jalandhar ਦੇ ਵਿੱਚ ਵਾਪਰੀ ਵੱਡੀ ਘਟਨਾ ਤੋਂ ਬਾਅਦ ਲਗਾਤਾਰ ਪਰਿਵਾਰਕ ਮੈਂਬਰਾਂ ਦੇ ਵਿੱਚ ਭਾਰੀ ਰੋਸ ਹੈ। ਉੱਥੇ ਸਭ ਤੋਂ ਵੱਡਾ ਰੋਸ ਇਸ ਗੱਲ ਦਾ ਵੀ ਪਾਇਆ ਜਾ ਰਿਹਾ ਕਿ ਜਦੋਂ ਪਹਿਲਾਂ ਮੁਲਾਜ਼ਮ ਆਏ ਸੀ, ਉਹਨਾਂ ਨੇ ਚਾਲੀ ਤੋਂ ਪੰਤਾਲੀ ਮਿੰਟ ਘਰ ਦੇ ਵਿੱਚ ਆਖਿਰ ਕੀ ਕੀਤਾ, ਕਿਉਂ ਉਹਨਾਂ ਨੇ ਇਸ ਗੱਲ ਦਾ ਲੁਕੋ ਰੱਖਿਆ ਕਿ ਅੰਦਰ ਬੱਚੀ ਦੀ ਮੌਤ ਹੋ ਗਈ ਹੈ। ਜਿਹਦੇ ਚੱਲਦੇ ਪਰਿਵਾਰ ਨੇ ਇਹ ਵੀ ਮੰਗ ਕੀਤੀ ਹੈ ਕਿ ਜਿਹੜੇ ਪਹਿਲਾਂ ਅਫਸਰ ਆਏ ਸੀ, ਮੁਲਾਜ਼ਮ ਆਏ ਸੀ ਜਾਂਚ ਕਰਨ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਵੇ ਤੇ ਆਰੋਪੀ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਾ ਜਾਵੇ। ਜਿਹਦੇ ਚੱਲਦੇ ਇਸ ਮਾਮਲੇ ਦੇ ਉੱਤੇ ਸਿਆਸਤ ਵੀ ਗਰਮਾਈ ਹੋਈ ਹੈ। ਪਰ ਉੱਥੇ ਇਸ ਮਾਮਲੇ ਦੇ ਉੱਤੇ jalandhar ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਵੀ ਪਹੁੰਚੀ, ਜਿਨ੍ਹਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਆਰੋਪੀ ਦੇ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ?
ਦੱਸ ਦਾਂਗੇ, ਦੱਸ ਦਾਂਗੇ।
ਪਿੱਛੇ ਪਲੀਜ਼, ਪਿੱਛੇ। ਤਿੰਨ ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ
ਸ਼ਾਰਟ ਕਲਰ ਹੋਈ।
ਅਸੀਂ ਹੁਣ ਤੱਕ ਜੋ ਜੋ ਵੀ ਉਹਨਾਂ ਨੂੰ ਬੇਨਤੀਆਂ ਕੀਤੀਆਂ ਨੇ, ਉਹਨਾਂ ਨੇ ਉਸ ਨੂੰ ਕੰਪਲੀਟ ਕੀਤਾ, ਕਰ ਰਹੇ ਆ, ਔਰ ਅੱਗੇ ਵੀ ਅਸੀਂ ਉਹਨਾਂ ਨੂੰ ਜੋ ਬੇਨਤੀਆਂ ਕਰ ਰਹੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਪੁਲਿਸ ਅਫਸਰਾਂ ਨੇ ਸਾਡੀ ਮਦਦ ਕੀਤੀ ਹੈ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਜਿਨ੍ਹਾਂ ਜਿਨ੍ਹਾਂ ਪੁਲਿਸ ਅਫਸਰਾਂ ਨੇ ਕੁਤਾਹੀ ਕੀਤੀ ਹੈ ਜਾਂ ਸਾਨੂੰ ਪ੍ਰੈਸ਼ਰਾਈਜ਼ ਕੀਤਾ, ਸਾਡੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕੀਤਾ, ਉਹ ਬਚਣ ਨਾ। ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ। ਦੂਸਰੀ ਸਾਡੀ ਇਹ ਮੰਗ ਹੈ ਸੀਪੀ ਸਾਹਿਬ ਨੂੰ, ਕੇਸ ਇਸ ਤਰ੍ਹਾਂ ਸਟਰੋਂਗ ਕੀਤਾ ਜਾਵੇ ਤਾਂ ਜੋ ਇੱਕ ਮਿਸਾਲ ਕਾਇਮ ਹੋਵੇ ਕਿ ਪੰਜਾਬ ਦੇ ਵਿੱਚ, jalandhar ਦੇ ਵਿੱਚ ਇਹ ਘਟਨਾ ਵਾਪਰੀ ਸੀ ਕਿ ਉਸ ਨੂੰ ਫਾਂਸੀ ਹੋਈ ਹੈ। ਇੱਕ ਕੇਸ ਹੁੰਦਾ ਸੀ ਨਿਰਭਇਆ ਕਾਂਡ ਲਾ ਲਓ ਜਾਂ ਦਾਮਨੀ, ਜੋ ਵੀ ਹੈ, ਤੁਸੀਂ ਦੇਖਿਆ ਪਹਿਲਾਂ ਇੰਡੀਆ ਲੈਵਲ ਦੇ ਮੁੱਦੇ ਸੀ। ਅਸੀਂ ਹੁਣ ਤੱਕ ਪੁਲਿਸ ਦੇ ਭਰੋਸੇ ਤੇ, ਕਿਉਂਕਿ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਜੋ ਵੀ ਤੁਸੀਂ ਕਹੋਗੇ, ਜਿਸ ਤਰ੍ਹਾਂ ਵੀ ਕਹੋਗੇ, ਅਸੀਂ ਕਾਰਵਾਈ ਪੂਰੀ ਅਸੀਂ ਕਰ ਰਹੇ ਹਾਂਗੇ, ਔਰ ਪੁਲਿਸ ਕਰ ਵੀ ਰਹੀ ਹੈ। ਜਿੱਦਾਂ ਹੀ ਸਾਨੂੰ ਲੱਗੇਗਾ ਕਿ ਇਹ ਸਾਡੇ ਕਹਿਣ ਦੇ ਮੁਤਾਬਕ ਕਾਰਵਾਈ ਨਹੀਂ ਹੋ ਰਹੀ, ਉਸ ਵੇਲੇ ਫਿਰ ਅਸੀਂ ਆਪ ਜੀ ਨੂੰ ਬੁਲਾ ਕੇ।
ਸਵਾਲ ਉੱਥੇ ਖੜਾ ਹੁੰਦਾ, ਤੁਸੀਂ ਕਹਿੰਦੇ ਵੀ ਕਈ ਪੁਲਿਸ ਅਫਸਰਾਂ ਨੇ ਜਿਹੜਾ ਤੁਹਾਡੇ ਨਾਲ
ਹਾਂਜੀ ਕੋਆਪਰੇਟ ਨਹੀਂ ਕੀਤਾ, ਹਾਂਜੀ।
ਕੌਣ ਹੈ ਉਹ ਮੁਲਾ- ਅ, ਪੁਲਿਸ ਅਫਸਰ, ਉਹਨਾਂ ਦੇ ਨਾਮ ਦੱਸ ਦਿਓ।
ਦੇਖੋ, ਜਿਹੜੇ ਨਾਮ ਨੇ ਉਹ ਅਸੀਂ ਲਿਖਤੀ ਰੂਪ ਦੇ ਵਿੱਚ ਸੀਪੀ ਸਾਹਿਬ ਨੂੰ ਦੇ ਦਿੱਤੇ ਆ।
ਥੋੜ੍ਹਾ ਜਿਹਾ ਮੀਡੀਆ ਨੂੰ ਵੀ ਦੱਸ
ਮੀਡੀਆ ਅਸੀਂ ਉਹ ਪ੍ਰੈਸ ਨੋਟ ਰਾਹੀਂ ਆਪ ਜੀ ਨੂੰ ਦੱਸਾਂਗੇ। ਜਿਵੇਂ ਕਿ ਮੌਕੇ ਤੇ ਏਐਸਆਈ ਮੰਗਤ ਰਾਮ ਆ, ਉਹਨੂੰ ਸਿਰਫ ਸਸਪੈਂਡ ਕੀਤਾ ਗਿਆ।
ਜੀ।
ਹੁਣ ਤੁਸੀਂ ਦੱਸੋ, ਜੇਕਰ ਉਸ ਦੀ ਆਪਣੀ ਬੱਚੀ ਹੁੰਦੀ, ਉਹ ਅੰਦਰ ਜਾ ਕੇ ਪੌਣਾ ਘੰਟਾ ਬੈਠ ਕੇ, ਚਾਹ ਪਾਣੀ ਪੀ ਕੇ, ਹਾਸੇ ਖੇਡੇ ਮਜ਼ਾਕ ਕਰਕੇ ਬਾਹਰ ਆ ਰਿਹਾ ਤਾਂ ਸਾਨੂੰ ਕਹਿੰਦਾ ਤੁਹਾਡੀ ਬੇਟੀ ਅੰਦਰ ਨਹੀਂ।
ਜੀ।
ਅਸੀਂ ਉਸ ਗੇਟ ਨੂੰ ਨਹੀਂ ਛੱਡਿਆ।
ਜੀ।
ਉਸੇ ਘਰ ਦੇ ਵਿੱਚੋਂ ਤਿੰਨ ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਗੇਟ ਨੂੰ ਤੋੜ ਕੇ ਅੰਦਰੋਂ ਬੱਚੀ ਦੀ ਲਾਸ਼ ਕੱਢੀ ਜਾਂਦੀ ਹੈ। ਜੇ ਉਹ ਮੁਲਾਜ਼ਮ ਦੀ ਆਪਣੀ ਬੱਚੀ ਹੁੰਦੀ, ਫਿਰ ਉਹ ਇਸ ਤਰ੍ਹਾਂ ਕਰਦਾ? ਫਿਰ ਤਾਂ ਉਸਨੇ ਘਰ ਦਾ ਤੀਲਾ ਤੀਲਾ ਛਾਂਟ ਮਾਰਨਾ ਸੀ। ਉਹ ਕੋਈ ਸੂਈ ਤਾਂ ਹੈ ਨਹੀਂ ਸੀ ਜਿਹੜੀ ਲੁਕੋਤੀ ਹੈ।
ਜੀ।
ਇੱਕ ਬੱਚੀ ਹੈ, ਉਸ ਵੇਲੇ ਜੀਵਤ ਸੀ, ਹੋ ਸਕਦਾ ਉਹ ਤਾਜ਼ਾ ਤਾਜ਼ਾ ਉਹ ਕੰਮ ਜੋ ਵੀ ਕੀਤਾ ਕੀਤਾ ਹੁੰਦਾ ਤੇ ਉਸ ਵੇਲੇ ਬੱਚੀ ਉਹ ਬਚ ਜਾਂਦੀ। ਤਿੰਨ ਘੰਟੇ ਉਸ ਨੂੰ ਬਾਥਰੂਮ ਦੇ ਵਿੱਚ ਬੰਦ ਕਰਕੇ, ਬੰਨ੍ਹ ਕੇ ਜਿਸ ਤਰ੍ਹਾਂ ਰੱਖਿਆ ਹੋਇਆ ਸੀਗਾ, ਇਹ ਬੜੀ ਵੱਡੀ ਉਹਨਾਂ ਦੀ ਉਸ ਮੁਲਾਜ਼ਮ ਦੀ ਅਣਗਹਿਲੀ ਹੈ। ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਚਾਹੁੰਦੇ ਹਾਂ। ਉਹਦੇ ਨਾਲ ਜਿਹੜੇ ਮੁਲਾਜ਼ਮ ਆਏ ਸੀ, ਉਹਨਾਂ ਤੇ ਵੀ ਕਾਰਵਾਈ ਚਾਹੁੰਦੇ ਹਾਂ। ਉਸ ਤੋਂ ਇਲਾਵਾ ਸਾਡੇ ਤੇ ਸਾਰੀ ਰਾਤ ਜੋ ਪ੍ਰੈਸ਼ਰਾਈਜ਼ ਕਰਕੇ ਰੱਖਿਆ ਸਾਨੂੰ ਕਿ ਇੱਥੇ ਸਾਈਨ ਕਰੋ, ਸਾਈਨ ਕਰੋ, ਉਹ ਬਿਆਨ ਸਾਡੇ ਮੁਤਾਬਕ ਨਹੀਂ ਸੀ। ਅਸੀਂ ਜੋ ਵੀ ਮੁਲਾਜ਼ਮ ਸੀ ਉਹ ਡਿਸਕਲੋਜ਼ ਕਰਾਂਗੇ ਅਸੀਂ। ਹਜੇ ਸੀਪੀ ਸਾਹਿਬ ਤੋਂ ਸਾਨੂੰ ਉਮੀਦ ਆ ਕਿ ਉਹ ਸਾਡੇ ਕਹਿਣ ਦੇ ਮੁਤਾਬਕ ਜੋ ਵੀ ਕਾਰਵਾਈ ਆ ਉਹ ਕਰਨਗੇ। ਫਾਸਟ ਟਰੈਕ ਦੀ ਮੰਗ ਕੀਤੀ ਗਈ ਹੈ ਬਿਲਕੁਲ ਕਿ ਇਹ ਜੋ ਕੇਸ ਆ, ਇਹਦੀ ਜਿਹੜੀ ਵਿਸਰਾ ਰਿਪੋਰਟ ਆ, ਉਹ ਦੋ ਦੋ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਲੇਟ ਕਰਵਾ ਕੇ ਚਲਾਨ ਲੇਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਦੋਸ਼ੀ ਦੀ ਜਿਹੜੀ ਹੈਗੀ ਹੈ ਉਹ ਮੌਕੇ ਤੇ ਜ਼ਮਾਨਤ ਹੋ ਜਾਂਦੀ ਹੈ। ਅਸੀਂ ਇਸ ਚੀਜ਼ ਨਹੀਂ ਚਾਹੁੰਦੇ। ਸੀਪੀ ਸਾਹਿਬ ਆਪ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਚੀਜ਼ ਦੀ ਚਿੱਠੀ ਵੀ ਭੇਜਾਂਗੇ, ਬੰਦੇ ਵੀ ਭੇਜਾਂਗੇ, ਸਪੈਸ਼ਲ ਡਿਊਟੀਆਂ ਲਗਾਵਾਂਗੇ। ਉਹ ਜੋ ਵਿਸਰਾ ਰਿਪੋਰਟ ਜਿਹੜੀ ਆਣੀ ਉਹ ਛੇਤੀ ਛੇਤੀ, ਕੋਈ ਚਲਾਨ ਦੇ ਕੋਈ ਗੁੰਝਲਦਾਰ ਹੈ ਨਹੀਂਗਾ। ਦੋਸ਼ੀ ਮੌਕੇ ਤੇ ਫੜਿਆ ਗਿਆ, ਦੋਸ਼ੀ ਮੌਕੇ ਤੇ ਮੰਨਿਆ ਸਾਡੇ ਸਾਰੇ ਮੁਹੱਲੇ ਦੇ ਸਾਹਮਣੇ, ਸਾਡੇ ਪਰਿਵਾਰਕ ਮੈਂਬਰਾਂ ਸਾਹਮਣੇ ਕਿ ਇਹ ਕੁਕਰਮ ਮੈਂ ਕੀਤਾ ਆ, ਇਹ ਕਤਲ ਮੇਰੇ ਕੋਲ ਹੋ ਗਿਆ, ਮੈਨੂੰ ਮਾਫ ਕਰ ਦਿਓ। ਪਰ ਉਹਦਾ ਇਹ ਜੋ ਦੋਸ਼ ਹੈ ਉਹ ਮਾਫ ਕਰਨ ਦੇ ਕਾਬਿਲ ਨਹੀਂ ਹੈਗਾ।
ਲੱਗਦਾ ਨਹੀਂ ਹੈ ਕਿ ਸਾਨੂੰ ਪਾਰਟੀ ਬਾਈ ਤੋਂ ਉੱਠ ਕੇ
ਇਹ ਨਹੀਂ ਹੈਗਾ ਨਹੀਂ, ਪਾਰਟੀ ਬਾਈ ਤੋਂ ਉੱਠ ਕੇ ਇੱਥੇ ਸਾਰਾ ਸਭ ਕੁਝ ਚੱਲ ਰਿਹਾ।
ਤਿੰਨ ਦਿਨ ਬਾਅਦ ਕਮਿਸ਼ਨਰ ਇੱਥੇ ਆਂਦੇ, ਤੁਸੀਂ ਕਹਿੰਦੇ ਜੀ ਗੱਲਬਾਤ ਅਜੇ ਤੱਕ ਮੁਲਾਜ਼ਮ ਦੇ ਉੱਪਰ ਪਰਚਾ ਨਹੀਂ ਦਰਜ ਕੀਤਾ ਗਿਆ।
ਦੇਖੋ, ਫੋਨ ਤੇ ਲਗਾਤਾਰ ਗੱਲ ਚੱਲ ਰਹੀ ਹੈ। ਮੀਡੀਆ ਵਾਲੇ ਭਰਾਵੋ, ਤੁਸੀਂ ਵੀ ਸਾਰਿਆਂ ਨੇ ਸਾਥ ਦਿੱਤਾ ਆਪਣਾ।
ਜਿਹੜਾ ਲਾਸ਼ ਦੇ ਕੋਲ ਬੈਠ ਕੇ ਚਾਹ ਪੀਂਦਾ ਰਿਹਾ।
ਨਹੀਂ, ਉਹ ਤੇ ਕਾਰਵਾਈ ਹੋ ਰਹੀ ਹੈ। ਜਿਹੜਾ ਅੰਦਰ ਬਹਿ ਕੇ ਕਰ ਰਿਹਾ ਨਾ, ਸਸਪੈਂਡ ਉਹਨੂੰ ਕਰ ਦਿੱਤਾ ਗਿਆ।
ਫਿਰ ਹਜੇ ਤੱਕ ਕਿਉਂ ਨਹੀਂ ਕੀਤਾ ਗਿਆ?
ਜਿਹੜਾ
ਜਿਸ ਤਰ੍ਹਾਂ ਦੀ ਘਟਨਾ ਹੋਈ ਹੈ, ਲੱਗਦਾ ਨਹੀਂ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਨੂੰ ਗੱਲ ਕਰਨੀ
ਦੇਖੋ, ਜਿਹੜੇ ਮੁਲਾਜ਼ਮ ਨੇ ਇੱਥੇ ਗਲਤ ਹਰਕਤ ਕੀਤੀ ਜਾਂ ਚੰਗੀ ਤਰ੍ਹਾਂ ਤਲਾਸ਼ੀ ਨਹੀਂ ਲਈ ਜਾਂ ਗੁੰਮਰਾਹ ਕਰ ਦਿੱਤਾ, ਸਾਡੀ ਉਹ ਬੱਚੀ ਦੀ ਮਾਂ ਨੂੰ ਨਾਲ ਲੈ ਕੇ ਘੁੰਮਦੇ ਰਹੇ, ਇੱਧਰ ਕਰਦੇ ਰਹੇ, ਉਸ ਬੰਦੇ ਦੇ ਉੱਤੇ
ਤਾਂ ਦਾ ਵੀ ਜ਼ਿਕਰ ਕਰ ਰਿਹਾ ਕਿ ਪੀਆਈਪੀ ਚੌਂਕ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਇਹਦਾ ਵੀ ਕੋਈ ਹੈ?
ਇਹਦਾ ਧਰਨਾ ਸਾਡੇ ਪਰਿਵਾਰ ਵੱਲੋਂ ਕੋਈ ਨਹੀਂ ਹੈਗਾ
ਸਰ। ਸਾਨੂੰ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੋਇਆ ਵੀ ਤੁਸੀਂ ਅਸੀਂ ਤੁਹਾਡੀ ਕਾਰਵਾਈ ਕਰਾਂਗੇ। ਸਾਨੂੰ ਦੋ ਦਿਨ ਦਾ, ਅਸੀਂ ਵੀ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਸਾਡੇ ਕੋਲ ਜ਼ਿਆਦਾ ਦੇਰ ਲੋਕਾਂ ਦਾ, ਜਨਤਾ ਦਾ ਪ੍ਰੈਸ਼ਰ ਬਰਦਾਸ਼ਤ ਨਹੀਂ ਹੋਣਾ। ਤੁਸੀਂ ਇਮੀਡੀਏਟ ਜਲਦੀ ਤੋਂ ਜਲਦੀ ਕਾਰਵਾਈ ਕਰੋ ਕਿ ਲੋਕ ਵੀ ਸ਼ਾਂਤ ਹੋਣ ਤੇ ਅਸੀਂ ਵੀ ਸ਼ਾਂਤ ਹੋਈਏ।
ਤੁਹਾਡਾ ਕੀ ਨਾਂ ਹੈ?
ਸਰ, ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੈਂ health ਡਿਪਾਰਟਮੈਂਟ ਜੌਬ ਕਰਦਾ ਜੀ।
ਤੁਸੀਂ ਕੀ ਲੱਗਦੇ ਲੜਕੀ?
ਸਰ, ਮੈਂ ਲੜਕੀ ਦਾ, ਲੜਕੀ ਜਿਹੜੀ ਇਹਦੀ ਮਦਰ ਹੈ ਉਹ ਮੇਰੀ ਨੂੰਹ ਹੈ ਸਾਡੀ ਲੱਗਦੀ ਹੈ ਜੀ, ਮੈਂ ਮਾਮਾ ਲੱਗਦਾ ਜੀ ਉਹਨਾਂ ਦਾ।
ਸਰ, ਜਿਹੜਾ ਉਹਨਾਂ ਨੇ ਪਰਚਾ ਦਰਜ ਕੀਤਾ ਧਾਰਾਵਾਂ ਤੋਂ ਤੁਸੀਂ ਸਹਿਮਤ ਹੋ ਸਾਰੀਆਂ ਤੋਂ?
ਜੀ, ਧਾਰਾਵਾਂ ਤੋਂ ਤਾਂ ਬਿਲਕੁਲ ਸਹਿਮਤ ਹੈਗੇ ਆ, ਠੀਕ ਹੈ ਸਰ। ਡੀਐਨਏ ਸਰ ਬਿਲਕੁਲ, ਡੀਐਨਏ ਵੀ ਅਸੀਂ ਚਲੋ ਕਰਵਾ ਲਿਆ ਹੈਗਾ ਉਹ।
ਮੇਨ ਰੀਜ਼ਨ ਤੇ ਇੱਕ ਹੀ ਰਹਿ ਗਿਆ ਨਾ ਕਿ ਜਿਹੜੇ ਆਪਣੇ ਪੁਲਿਸ ਅਧਿਕਾਰੀਆਂ ਤੋਂ ਕਾਰਵਾਈ ਕਿਉਂ ਨਹੀਂ
ਸਰ ਹਾਂ ਬਿਲਕੁਲ ਸਰ, ਅਸੀਂ ਅਸੀਂ ਫਾਸਟ ਟਰੈਕ ਕਿਹਾ, ਉਹ ਕਹਿੰਦੇ ਸੀ ਅਸੀਂ ਫਾਸਟ ਟਰੈਕ ਵਿੱਚ ਲੈਵਾਂਗੇ ਕੇਸ ਨੂੰ। ਔਰ ਦੂਸਰਾ ਜਿਹੜਾ ਹੈਗਾ ਜੀ, ਬੇਨਤੀ ਹੈ ਵੀ ਪੁਲਿਸ ਦੀ ਜਿਹੜੇ ਮੁਲਾਜ਼ਮਾਂ ਨੇ ਕੁਤਾਹੀ ਕਰੀ, ਜਿਹੜੇ ਐਸਐਚਓ ਸੀ, ਡੀਐਸਪੀ ਸੀਗਾ ਜੀ ਇੱਕ, ਉਹਨਾਂ ਤੇ ਅਸੀਂ ਕਾਰਵਾਈ ਜਲਦੀ ਕਰਾਉਣੀ ਚਾਹੁੰਦੇ ਹਾਂ।
ਦਿਨ ਰਾਤ ਇੱਥੇ ਤੁਹਾਡੇ ਕੋਲ ਰਹੇ।
ਸਰ, ਉਹ ਰਾਤ ਰਹੇ, ਸਾਨੂੰ ਪ੍ਰੈਸ਼ਰਾਈਜ਼ ਕਰਦੇ ਰਹੇ ਔਰ ਉਹ ਗਲਤ ਬਿਆਨ ਨਾਲ ਉੱਤੇ ਸਾਨੂੰ ਸਾਈਨ ਕਰਾਉਣ ਦੀ ਕੋਸ਼ਿਸ਼ ਕਰਦੇ ਰਹੇ। ਅਸੀਂ ਸਾਨੂੰ Sir, S H O.
ਕਿਹੜੇ ਐਸਐਚਓ ਕੀ ਨਾਮ?
ਐਸਐਚਓ ਜਿਹੜੇ ਸੀ ਕੁਝ ਅੱਛੇ ਵੀ ਸੀ, ਪੰਜ ਛੇ ਐਸਐਚਓ ਸੀਗੇ, ਪੰਜ ਐਸਐਚਓ ਸੀਗੇ ਜੀ, ਇੱਕ ਡੀਐਸਪੀ ਸੀਗਾ।
ਕਿਹੜੇ ਐਸਐਚਓ ਨੇ ਤੁਹਾਡੇ ਤੇ ਪ੍ਰੈਸ਼ਰ ਪਾਇਆ?
ਸਰ, ਐਸਐਚਓ ਹੈ ਤਾਂ ਲੋਕਲ ਹੀ ਹੈ, ਲੇਕਿਨ ਨਾਲ ਦੇ ਥਾਣੇ ਦਾ ਸੀ, ਬਾਬਾ ਕੇ ਥਾਣੇ ਦਾ ਨਹੀਂ ਸੀ ਜੀ ਉਹ।
ਠੀਕ ਹੈ।
ਤੇ ਸਰ, ਇੱਕ ਬੇਨਤੀ ਹੋਰ ਹੈ ਸਰ, ਬੇਨਤੀ ਹੈ ਵੀ ਇੱਕ ਸਾਡੀ ਸੋਸ਼ਲ ਮੀਡੀਆ ਤੇ ਸਾਰੀਆਂ ਪੋਸਟਾਂ ਚੱਲ ਰਹੀਆਂ, ਬੱਚੀ ਦੀ ਫੋਟੋ ਆ ਰਹੀ ਹੈਗੀ, ਉਹ ਫੋਟੋ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਉਹ ਫੋਟੋ ਨੂੰ ਉਹਨੂੰ ਅਹ, ਕਰਕੇ ਉਹਦਾ ਜਿਹੜਾ ਹੁੰਦਾ ਨਾ ਬਲਰ ਕੀਤਾ ਜਾਵੇ ਜੀ। ਤੇ ਬਾਕੀ ਚਲੋ ਸਾਰਾ ਤੁਸੀਂ ਸਾਥ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਉੱਥੇ ਇਸ ਮਾਮਲੇ ਦੇ ਉੱਤੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਪਹੁੰਚੀ ਜੈ ਇੰਦਰ ਕੌਰ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਹੈ। ਤੇ ਨਾਲ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੇਕਰ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਸੀਬੀਆਈ ਦੀ ਜਾਂਚ ਦੀ ਮੰਗ ਕਰਾਂਗੇ।
ਆਪ ਸਮਝ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੋਇਆ ਹੋਇਆ, ਕਿਸੇ ਦਾ ਬੱਚਾ ਗਿਆ ਹੈ। ਅ- ਅਸੀਂ ਸਾਰੇ ਮਾਂ-ਬਾਪ ਆ, ਐਸੇ ਦੁ- ਐਸੀ ਗੰਦੀ ਘਟਨਾ ਹੋਈ ਹੈ ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ 'ਚ ਹੈ, ਪੁਲਿਸ ਨੂੰ ਬੁਲਾਇਆ, ਮੁਲਾਜ਼ਮ ਅੰਦਰ ਬੈਠੇ ਰਹੇ, ਚਾਹ ਪੀਂਦੇ ਰਹੇ ਘੰਟਾ। ਇਹ ਕੋਈ ਗੱਲ ਹੁੰਦੀ ਹੈ? ਉਹ ਬੱਚੀ ਉੱਥੇ ਸੀਗੀ, ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਮੈਂ ਨਹੀਂ ਦੁਹਰਾਉਂਗੀ ਉਸ ਨੂੰ। ਔਰ ਇੰਨਾ ਬੁਰਾ ਲੱਗਦਾ ਹੈਗਾ, ਅਸੀਂ ਤਾਂ ਕਹਿੰਦੇ ਨੂੰ ਫਾਂਸੀ ਹੋਣੀ ਚਾਹੀਦੀ ਬੰਦੇ ਨੂੰ। ਔਰ ਇਹ ਵੀ ਪਤਾ ਲੱਗ ਰਿਹਾ ਕਿ ਆਪਣੀ ਵਾਈਫ ਨੂੰ ਕੁੱਟਦਾ ਸੀਗਾ, ਪਤਾ ਨਹੀਂ ਹੋਰ ਕੀ ਕਰਦਾ ਸੀ। ਇਹੋ ਜਿਹੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ ਕਿ ਪਰਿਵਾਰ ਨੂੰ ਕੁਝ ਤਾਂ ਹੌ- ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਹੈ, ਉਸ ਬੰਦੇ ਦੀ ਫਾਂਸੀ ਹੋ ਗਈ ਹੈ। ਸਾਡਾ ਲਾਅ ਹੈਗਾ, ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ, ਦੇਰ ਨਹੀਂ ਲਗਾਣੀ ਚਾਹੀਦੀ।
ਸਵਾਲ ਖੜੇ ਹੁੰਦੇ ਨੇ, ਅਜੇ ਤੱਕ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਪੁਲਿਸ ਕਮਿਸ਼ਨਰ ਇਹ ਤਿੰਨ ਦਿਨਾਂ ਬਾਅਦ ਕ- ਪਰਿਵਾਰ ਵਾਲਿਆਂ ਨੂੰ ਮਿਲਣ ਆਉਂਦੇ ਨੇ, ਫਿਰ ਆਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ।
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਕਿ ਚਾਰੋਂ ਜਿੰਨੇ ਆਏ ਸੀਗੇ ਪੁਲਿਸ ਮੁਲਾਜ਼ਮ, ਸਾਰਿਆਂ ਨੂੰ ਪੁਲੀ- ਕੱਢਿਆ ਜਾਵੇ, ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ। ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ, ਸਾਰਿਆਂ ਨੂੰ ਅਪਰੋਚ ਕਰਾਂਗੇ, ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਇਹਨਾਂ ਤੇ।
ਤੁਸੀਂ ਡਿਮਾਂਡ ਕਰਦੇ ਹੋ ਕਿ ਕੋਈ ਜਿਹੜਾ ਕੇਸ ਹੈਗਾ ਫਾਸਟ ਟਰੈਕ ਦੇ ਵਿੱਚ ਚੱਲ ਚਲਾਇਆ ਜਾਵੇ ਤਾਂ ਕਿ
ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਏ। ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ। ਤੁਸੀਂ ਸਮਝ ਸਕਦੇ ਹੋ ਕੀ ਹੋ- ਬੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਹੈ ਜਾ ਕੇ ਅੰਦਰ।
Punjab ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ? ਆਏ ਦਿਨ ਹੀ ਇਸੇ ਤਰ੍ਹਾਂ
ਕੋਈ ਲਾਅ ਐਂਡ ਆਰਡਰ ਨਹੀਂ ਹੈ ਸਾਰੇ ਕਿਤੇ punjab 'ਚ, ਤੁਹਾਨੂੰ ਵੀ ਪਤਾ ਹੈ, ਸਾਰੇ ਕਿਤੇ ਜਾਂਦੇ ਹੈ, ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰਾਂ ਦਿੰਦੇ ਹੋ, ਤੁਹਾਨੂੰ ਪਤਾ ਹੈ ਕੀ ਹੋ ਰਿਹਾ punjab 'ਚ।
ਖੈਰ ਦੱਸ ਦਈਏ ਕਿ ਲਗਾਤਾਰ ਇਸ ਮਾਮਲੇ ਵਿੱਚ ਸਖਤ ਐਕਸ਼ਨ ਲੈਣ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਦੇਖਣਾ ਹੋਵੇਗਾ ਕਿ ਆਖਰ ਪੀੜਤ ਪਰਿਵਾਰ ਨੂੰ ਕੀ ਇਨਸਾਫ ਦਿਵਾਇਆ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।